ਹੋਰ ਬਈ, ਕੀ ਹਾਲ ਚਾਲ ਜੀ?
ਹੋਰ ਬਾਬਾ ਠੀਕ ਹੈ?
ਹਾਂਜੀ, ਬਹੁਤ ਵਧੀਆ, ਕਿਰਪਾ ਜੀ।
ਤੇ ਹੋਰ ਵਧੀਆ ਰਹਿੰਦਾ?
ਹਾਂ, ਕਿਰਪਾ ਜੀ।
ਅੱਜ ਕੋਈ ਨਾ ਵਧੀਆ ਜਿਹੀ ਗੱਲ ਸੁਣਾ।
ਅੱਛਾ ਜੀ।
ਜਿਹਦਾ ਜੀ ਜਿਹਾ ਵੀ ਲੱਗ ਜੇ ਤੇ ਕੋਈ ਸਿੱਖਣ ਨੂੰ ਵੀ ਮਿਲੇ।
ਅੱਛਾ, ਫਿਰ ਗੱਲ ਸਿੱਖਣਾ ਹੀ ਹੈ ਨਾ ਆਪਾਂ।
ਹਾਂ।
ਉਹ ਐਂ ਸੀ ਜੀ, ਇੱਕ ਸੀ ਕੋਈ ਵਜ਼ੀਰ।
ਅੱਛਾ।
ਠੀਕ ਹੈ ਜੀ, ਜਿਹਨੂੰ ਆਪਾਂ ਰਾਜੇ ਕਹਿ ਦਿੰਦੇ ਵੱਡੇ, ਹੰਕਾਰ ਵਾਲੇ। ਤੇ ਉਹ ਦੋਨੇ ਜੀ ਕਹਿਣ ਲੱਗੇ ਵੀ ਆਪਾਂ ਕਿਸੇ ਨੂੰ ਪ੍ਰਸ਼ਾਦਾ ਪਾਣੀ ਛਕਾਈਏ, ਜੋ ਆਪਣਾ ਆਧਾਰ ਹੋ ਜੇ। ਉਹ ਕਹਿੰਦੇ ਛਕਾ ਦਿੰਦੇ ਆਪਾਂ। ਉਹ ਕਹਿੰਦੇ ਵੀ ਕਿਹਨੂੰ ਛਕਾਈਏ? ਉਹ ਕਹਿੰਦੇ ਜਾਂ ਕਿਸੇ ਗ੍ਰੰਥੀ ਨੂੰ ਛਕਾ ਦੇਣਾ, ਕਿਵੇਂ ਆ? ਕਹਿੰਦੇ ਨਹੀਂ ਯਾਰ, ਕਿਸੇ ਹੋਰ ਮਹਾਂਪੁਰਸ਼ ਨੂੰ ਵੀ ਆਪਾਂ ਪ੍ਰਸ਼ਾਦਾ ਪਾਣੀ ਛਕਾਉਣਾ ਗਾ। ਤੇ ਉਹ ਕਹਿੰਦੇ ਵੀ ਉਹ ਜਿਹੜੇ ਵੀ ਸਿਪਾਹੀ ਸੀਗੇ, ਉਹ ਕਹਿੰਦੇ ਉੱਥੇ ਨਾਲ ਹੀ ਪਰਾਂ ਛਪੜੀ ਹੈਗੀ ਤੇ ਭਗਤ ਬਾਬਾ ਨਾਮਦੇਵ ਜੀ ਹੈ, ਚੱਲ ਆਪਾਂ ਉਹਨਾਂ ਨੂੰ ਪ੍ਰਸ਼ਾਦਾ ਛਕਾ ਦਿੰਦੇ ਵੀ ਥੱਲੇ ਪੈਂਦੇ ਆ, ਚੱਲ ਕੋਈ ਨਾ ਕੋਈ ਉਹਨਾਂ ਦੀ ਵੱਡੀ ਸੇਵਾ ਹੈ।
ਅੱਛਾ।
ਕਹਿੰਦੇ ਠੀਕ ਹੈ। ਉਹ ਰਾਜੇ ਨੇ ਉਹਨਾਂ ਨੂੰ ਕਹਿ ਤਾ, ਪੁਲਿਸ ਵਾਲਿਆਂ ਨੂੰ, ਸਿਪਾਹੀਆਂ ਨੂੰ, ਕਿ ਭਾਈ ਉਹਨਾਂ ਨੂੰ ਕਹੇ ਵੀ ਸਵੇਰੇ ਪ੍ਰਸ਼ਾਦਾ ਪਾਣੀ ਸਾਡੇ ਘਰੇ ਆ।
ਅੱਛਾ।
ਵੀ ਸਵੇਰੇ ਕਿਤੋਂ ਛਕਣਾ, ਤੁਸੀਂ ਇੱਥੇ ਆਉਣਾ ਗਾ।
ਠੀਕ ਆ।
ਕਹਿੰਦੇ ਠੀਕ ਹੈ ਜੀ। ਚਲੇ ਗਏ ਤੇ ਉਹ ਬਾਬਾ ਜੀ ਨੂੰ ਕਹਿੰਦੇ ਵੀ ਬਾਬਾ ਜੀ, ਵੀ ਸਵੇਰੇ ਵਜ਼ੀਰ ਦੇ ਘਰੇ ਪ੍ਰਸ਼ਾਦਾ ਪਾਣੀ, ਤੁਸੀਂ ਉੱਥੇ ਛਕਣਾ ਹੈ ਤੇ ਵਜ਼ੀਰ ਨੇ ਸੇਵਾ ਕਰਨੀ ਹੈ।
ਠੀਕ ਆ।
ਤੇ ਉਹ ਕਹਿੰਦੇ ਜੀ ਸੱਤ ਬਚਨ, ਠੀਕ ਹੈ ਜੀ। ਚਲੋ ਰਾਤ ਪਈ, ਦਿਨ ਚੜ੍ਹਿਆ, ਪਕਵਾਨ ਪੱਕੇ ਉਹਨਾਂ ਦੇ ਘਰੇ ਵਧੀਆ ਭਾਂਤ ਭਾਂਤ ਦਾ। ਤੇ ਉਹ ਵਜ਼ੀਰ ਫਿਰ ਆਪਣਾ ਜਿਹੜਾ ਵਜ਼ੀਰ ਹੈ, ਉਹ ਆਪਣੇ ਸਿਪਾਹੀਆਂ ਨੂੰ ਕਹਿੰਦਾ ਵੀ ਬਾਬਾ ਜੀ ਨੂੰ ਸੱਦ ਲਿਆਓ, ਆ ਕੇ ਵੀ ਪ੍ਰਸ਼ਾਦੇ ਛਕ ਲੈਣਗੇ। ਕਹਿੰਦੇ ਠੀਕ ਹੈ ਜੀ। ਤੇ ਫਿਰ ਉਹਨਾਂ ਨੂੰ ਉਹ ਫਿਰ ਅੱਗੇ ਚਲੇ ਗਏ ਉਹਨਾਂ ਕੋਲ, ਬਾਬੇ ਕੋਲੇ ਗਏ ਤੇ ਕਹਿੰਦੇ ਬਾਬਾ ਜੀ ਪ੍ਰਸ਼ਾਦਾ ਪਾਣੀ ਛਕ ਲਓ ਤੁਸੀਂ ਤੇ ਤਿਆਰ ਹੈ ਲੰਗਰ ਪਾਣੀ। ਉਹ ਕਹਿੰਦੇ ਸੱਤ ਵਜੇ, ਚਲੋ ਅਸੀਂ ਆਏ। ਉਹ ਆ ਗਏ ਤੇ ਬਾਬਾ ਜੀ ਵੀ ਆ ਗਏ। ਬਾਬਾ ਜੀ ਆ ਗਏ ਤੇ ਚਲੋ ਵਿਛਾਈ ਕੀਤੀ ਸੀ ਇੱਥੇ, ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਾਉਣਾ ਸੀ। ਤੇ ਉਹਨਾਂ ਨੇ ਫਿਰ ਪ੍ਰਸ਼ਾਦਾ ਬੜੀ ਪਿਆਰ ਸਤਿਕਾਰ ਬਹੁਤ ਸੇਵਾ ਕੀਤੀ, ਚੰਗੇ ਫਲ ਫੁੱਲ ਵੀ ਛਕਵਾਏ, ਕੇਲੇ ਸੇ ਛਕੇ। ਤੇ ਉਹ ਦੋਨੇ ਜੀ ਆਪ ਜੀ ਇਹ ਕਹੀ ਜਾਂਦੇ ਵੀ ਆਪਾਂ ਬਾਬੇ ਨੂੰ ਕੀ ਕੁਛ ਦਈਏ, ਕੋਈ ਨਿਸ਼ਾਨੀ ਹੋਵੇ। ਉਹ ਕਹਿੰਦੇ ਚੱਲ ਆਪਾਂ ਕੱਪੜਾ ਲੀੜਾ ਦੇ ਦਿੰਦੇ ਹਾਂ। ਕਹਿੰਦਾ ਕੱਪੜਾ ਲੀੜਾ ਕਿੰਨੇ ਬਾਅਦ ਤੋਂ 6 ਮਹੀਨੇ ਹੋਰ ਪਾੜ ਜਾਣਗੇ। ਚੰਗੀ ਦਈਏ ਆਪਾਂ ਸਟਾਈਲ ਵੀ ਜਿਹੜਾ ਸਾਰੀ ਉਮਰ ਇਹ ਯਾਦ ਕਰਦਾ ਰਹੇ।
ਅੱਛਾ।
ਉਹ ਫਿਰ ਘਰ ਵਾਲੀ ਸੋਚਣ ਲੱਗੀ, ਕਹਿੰਦੀ ਜੇ ਯਾਦਗਾਰੀ ਕਰਾਉਣੀ ਹੈ ਤਾਂ ਫਿਰ ਆਪਣੇ ਕੋਲ ਇੱਕ ਬੈੱਡ ਪਿਆ ਕੋਕਿਆਂ ਦਾ, ਪੁਰਾਣੇ ਜ਼ਮਾਨੇ ਦਾ, ਕੋਕੇ ਹੁੰਦੇ ਸੀ, ਮੋਰਨੀਆਂ ਛਪੀਆਂ ਹੁੰਦੀਆਂ ਸੀਗੀਆਂ, ਵੇਖਿਆ ਹੋਵੇ ਤੁਸੀਂ।
ਅੱਛਾ।
ਉਸ ਜ਼ਮਾਨੇ ਦੇ, ਮੈਂ ਤਾਂ ਅੱਖੀਂ ਵੇਖੀ ਹੋਇਆ। ਉਹ ਕਹਿੰਦਾ ਭਾਈ ਦੇ ਦਈਏ। ਕਹਿੰਦੇ ਚੰਗਾ। ਸਿਪਾਹੀ ਨੇ ਬੋਲ ਮਾਰਿਆ, ਕਹਿੰਦਾ ਵੀ ਆਹ ਬੈੱਡ ਕੱਢੋ ਬਾਹਰ, ਅੰਦਰ ਬਾਹਰ ਕੱਢੋ, ਤੁਸੀਂ ਸਫਾਈ ਕਰਕੇ ਤੇ ਬਾਬਾ ਜੀ ਨੂੰ ਆਪਾਂ ਭੇਟ ਕਰਾਂਗੇ। ਕਹਿੰਦੇ ਚੰਗਾ। ਉਹਨਾਂ ਨੇ ਬੈੱਡ ਬਾਹਰ ਕੱਢ ਲਿਆ, ਕੱਢ ਕੁੱਢ ਕੇ ਐਨ ਵਧੀਆ ਸਫਾਈ ਦਾ ਤੇ ਜਦੋਂ ਪ੍ਰਸ਼ਾਦਾ ਪਾਣੀ ਛਕ ਕੇ ਚਲੋ ਬਾਬਾ ਜੀ ਨੇ ਅਰਦਾਸ ਬੇਨਤੀ ਕਰਤੀ ਜੀ, ਚੰਗਾ ਜੀ, ਫਿਰ ਭਗਤ ਉੱਥੇ ਚੱਲੇ ਆ। ਤੇ ਉਹ ਵਜ਼ੀਰ ਕਹਿੰਦਾ ਗਾ ਵੀ ਆਪਾਂ ਉਹ ਤੁਸੀਂ ਬੈੱਡ ਬਾਬਾ ਜੀ ਲੈ ਜਾਓ ਜਿਹੜਾ ਬਾਹਰ ਪਿਆ ਗਾ। ਉਹ ਕਹਿੰਦਾ ਜੀ ਮੈਥੋਂ ਤਾਂ ਇੰਨਾ ਭਾਰਾ ਚੱਕਿਆ ਨਹੀਂ ਜਾਣਾ, ਵੀ ਤੁਸੀਂ ਚੁਕਾ ਲਿਆਓ, ਨਾਲ ਨਾਲ ਛੱਡ ਜਾਓ।
ਹੂੰ।
ਉਹ ਕਹਿੰਦਾ ਜੀ ਤੇਰਾ ਕੰਮ ਹੈ, ਸਾਡਾ ਨਹੀਂ। ਸਾਡਾ ਤੇ ਤੂੰ ਪ੍ਰਸ਼ਾਦਾ ਛਕਾ ਤਾ, ਤੈਨੂੰ ਚੀਜ਼ ਦੇਤੀ, ਵੀ ਸਾਰੀ ਉਮਰ ਤੂੰ ਇਹਦੇ ਉੱਤੇ ਪਿਆ ਰਹੇਗਾ, ਵਧੀਆ ਬੈਠਾ ਰਹੇਗਾ।
ਅੱਛਾ, ਬਾਬੇ ਨੂੰ ਕਹਿੰਦੇ ਵੀ ਬੈੱਡ ਆਪਦਾ ਤੂੰ ਆਪ ਲੈ ਕੇ ਜਾ।
ਹਾਂ, ਸਿਰ ਤੇ ਆਪ ਲੈ ਕੇ ਜਾ।
ਅੱਛਾ।
ਫਿਰ ਉਹ ਅੜੀ ਜਿਹੀ ਕਰ ਲਈ, ਜਿਹੜਾ ਬੰਦਾ ਵੱਡਾ ਹੁੰਦਾ ਉਹ ਅੜੀ ਕਰਦਾ ਹੁੰਦਾ ਗਾ।
ਹੂੰ।
ਤੇ ਉਹਨੇ ਫਿਰ ਪਰਮਾਤਮਾ ਨਾਲ ਲਿਵ ਲਾ ਲਈ, ਸੱਚੇ ਪਾਤਸ਼ਾਹ ਇਹ ਤੂੰ ਮੇਰੀ ਰੱਖਿਆ ਰੱਖਣੀ ਹੈ। ਚਲੋ ਜੀ, ਉਹਨੂੰ ਕਹਿੰਦੇ ਚੁਕਾਓ ਫਿਰ ਬੈੱਡ। ਉਹਨੇ ਸਿਰ ਤੇ ਬੈੱਡ ਚੁਕਾਤਾ, ਤੁਰ ਪਿਆ ਪਰਮਾਤਮਾ ਦਾ ਨਾਂ ਲੈਂਦਾ ਲੈਂਦਾ। ਫਿਰ ਉਹ ਜਿਹੜਾ ਵਜ਼ੀਰ ਆ ਨਾ, ਉਹਨੇ ਸਿਪਾਹੀ ਮਗਰ ਭੇਜਤੇ, ਕਹਿੰਦਾ ਇਹ ਵੇਖੀ ਕਿਤੇ ਕਿਤੇ ਹੋਰ ਨਾ ਕਿ ਸੱਟ ਸੁੱਟ ਦੇਵੇ ਜਾਂ ਫੜਾ ਦੇ ਕਿਸੇ ਨੂੰ, ਤੁਸੀਂ ਮਗਰ ਚੱਲੋ।
ਹੂੰ। ਅੱਛਾ।
ਫਿਰ ਆਪਣੀ ਮਗਰ ਮੈਂ ਚੱਲ ਬਾਬਾ ਅੱਗੇ, ਬਾਬਾ ਵੀ ਮਨ ਚ ਕਰੀ ਜਾਂਦਾ ਵੀ ਸਿਰ ਤਾਂ ਮੇਰਾ ਬੜਾ ਦੁਖਣ ਲੱਗ ਪਿਆ, ਚੱਕਿਆ ਨਹੀਂ ਐਡਾ ਭਾਰਾ ਸਿਰ ਹੈ, ਚੀੜ ਦੀ ਲੱਕੜ ਹੈ ਵਧੀਆ ਪੁਰਾਣੀ। ਕੀ ਕੀਤਾ ਵੀ ਇੱਕ ਅੱਗੇ ਗੰਗਾ ਨਦੀ ਆਉਂਦੀ ਪਈ ਹੈ, ਛੱਲਾਂ ਮਾਰਦੀ, ਛੱਲਾਂ ਮਾਰਦੀ ਆਉਂਦੀ ਪਈ ਹੈ।
ਹੂੰ।
ਤੇ ਭਾਈ ਬਾਬੇ ਨੇ ਦਾ ਨਾ ਅੱਗੋਂ ਵੇਖਣਾ ਪਿੱਛੋਂ ਵੇਖਿਆ। ਉਹਨੇ ਕਹਿਣਾ ਭਰਾਵਾ ਮੈਂ ਤੇਰੇ ਦਾ ਬੈੱਡ ਪਿੱਛੇ ਮੇਰਾ ਸਿਰ ਹੀ ਭਾਰੀ ਜੂਗਾ, ਵੀ ਮਨਾ ਤੂੰ ਨਦੀ 'ਚ ਸਿੱਟ ਦੇ।
ਹੂੰ।
ਉਹਨੇ ਚੱਕਿਆ ਤੇ ਪਹਾੜ ਜਾਂ ਥੱਲੇ ਮਾਰਿਆ, ਤੇ ਜਿਹੜੀ ਨਦੀ ਹੈ ਤੇ ਛੱਲਾਂ ਮਾਰਦੀ ਪਤਾ ਨਹੀਂ ਲੱਗਾ ਉੱਥੇ ਕੀ ਕੁਛ, ਕੀ ਪੱਥਰ ਹੈ, ਕੀ ਕੁਛ ਹੈ, ਸਾਫ਼ ਹੋਈ ਪਈ। ਉਹਨਾਂ ਨੇ ਵੇਖ ਕੇ ਹੈਰਾਨ ਹੋ ਗਏ ਸਿਪਾਹੀ। ਸਿਪਾਹੀਆਂ ਨੇ ਫਿਰ ਫਟਾਫਟ ਵਜ਼ੀਰ ਨੂੰ ਦੱਸਿਆ, ਕਹਿੰਦੇ ਬਾਬਾ ਜੀ, ਕਹਿੰਦੇ ਕਿਵੇਂ ਲੈ ਗਏ ਜੀ? ਕਹਿੰਦਾ ਨਾ ਜੀ, ਉਹਦਾ ਨਦੀ ਦੇ ਸਿਰ ਤੇ ਜਾ ਬੜਾ ਬੜਾ ਕੁਛ ਹੋਇਆ, ਬੋਲਿਆ ਬਾਲਿਆ। ਤੇ ਫੇਰ ਕਹਿੰਦੇ ਵੀ ਤੁਸੀਂ ਉਹਦੇ ਕੋਲੋਂ ਨਾ, ਉਹਨੇ ਵਿਚਾਰ ਕੀਤੀ ਵੀ ਆਪਾਂ ਐਂ ਕਰਾਂਗੇ ਵੀ ਭਾਈ ਜਿਹੜਾ ਵੀ ਇੱਕ ਵਾਰ ਤੈਨੂੰ ਆਪਣਾ ਵੀ ਜਿਹੜਾ ਬੈੱਡ ਸਾਨੂੰ ਉਹ ਬੈੱਡ ਦੇ ਦਿਓ, ਵੀ ਸਾਡੇ ਘਰੇ ਆਪਣਾ ਮਿਸਤਰੀ ਆਏਗਾ, ਅਸੀਂ ਉਹਦਾ ਨਮੂਨਾ ਲਾਉਣਾ ਗਾ, ਅਸੀਂ ਉਹ ਬੈੱਡ ਤਿਆਰ ਕਰਨਾ ਗਾ।
ਹੂੰ।
ਉਹ ਵਜ਼ੀਰ ਭਾਈ ਉਹਦੇ ਕੋਲੇ ਚਲੇ ਗਏ। ਕਹਿੰਦੇ ਬਾਬਾ ਜੀ ਸਤਿ ਸ੍ਰੀ ਅਕਾਲ। ਕਹਿੰਦੇ ਸਤਿ ਸ੍ਰੀ ਅਕਾਲ। ਕਹਿੰਦੇ ਬਾਬਾ ਜੀ ਜਿਹੜੇ ਤੁਸੀਂ ਕੱਲ੍ਹ ਬੈੱਡ ਲੈ ਕੇ ਆਏ ਸੀ ਨਾ, ਉਹ ਸਾਨੂੰ ਇੱਕ ਵਾਰ ਦੇ ਦਿਓ, ਅਸੀਂ ਉਹਦੇ ਨਾਲ ਦਾ ਨਮੂਨਾ ਲਾਉਣਾ ਗਾ ਤੇ ਫਿਰ ਤੁਹਾਨੂੰ ਚੁਕਾ ਦਿਆਂਗਾ।
ਹੂੰ।
ਤੇ ਕਹਿੰਦਾ ਅੱਛਾ ਭਗਤੋ। ਕਹਿੰਦਾ ਹਾਂਜੀ। ਕਹਿੰਦਾ ਬਾਬਾ ਜੀ ਕਹਿੰਦੇ ਫਿਰ ਹੁਣ ਸਿਪਾਹੀਆਂ ਨੂੰ ਕਹਿੰਦਾ ਉਹ ਨਦੀ ਵਗੀ ਜਾਂਦੀ ਹੈ, ਉੱਥੋਂ ਚੱਕ ਲਓ, ਉੱਥੇ ਸੁੱਟਿਆ ਮੈਂ ਤਾਂ, ਮੈਥੋਂ ਤਾਂ ਇਹ ਨਹੀਂ ਗਿਆ। ਮੈਂ ਤੁਹਾਨੂੰ ਕਿਹਾ ਤੁਸੀਂ ਛੱਡ ਆਓ, ਮੈਥੋਂ ਵਾਹ ਨਹੀਂ ਪਈ ਚੱਕਣ ਦੇ ਨੇ। ਉਹਨਾਂ ਨੇ ਭਾਈ ਸਿਪਾਹੀਆਂ ਨੇ ਘਰੇ ਜਾ ਕੇ ਦੱਸਤਾ ਵਜ਼ੀਰ ਨੂੰ ਵੀ ਉਹ ਤਾਂ ਆਉਂਦਾ ਨੀਗਾ, ਵੀ ਆਹ ਗੱਲਬਾਤ ਹੈ। ਫਿਰ ਇੱਕ ਘਾਟ ਹੋਰ ਕਰ ਲਈ, ਕਹਿੰਦਾ ਉਹਨੂੰ ਘਰੇ ਸੱਦਣਾ ਬਾਬੇ ਨਾਮਦੇਵ ਨੂੰ। ਕਹਿੰਦੇ ਸੱਦੋ ਜੀ।
ਹੂੰ।
ਕਹਿੰਦੇ ਉਹਨੂੰ ਐਂ ਕਹਿੰਦੇ ਵੀ ਐਸੇ ਟਾਈਮ ਤੈਨੂੰ ਵਜ਼ੀਰ ਨੇ ਸੱਦਿਆ ਹੈਗਾ ਘਰੇ, ਹੁਣੇ ਐਸੇ ਟਾਈਮ ਹੀ।
ਹੂੰ।
ਕਹਿੰਦੇ ਚੰਗਾ, ਚਲੇ ਗਏ ਜੀ। ਹਾਂਜੀ ਭਾਈ ਕਿਵੇਂ ਆ? ਠੀਕ ਬਾਬਾ ਜੀ। ਬਾਬਾ ਜੀ ਤੁਹਾਨੂੰ ਵਜ਼ੀਰ ਨੇ ਸੱਦਿਆ ਐਸੇ ਟਾਈਮ ਹੁਣੇ। ਕਹਿੰਦਾ ਚਲੋ। ਆ ਗਏ ਜੀ।
ਚਲੋ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਠੀਕ ਹੈ ਜੀ, ਹਾਂ। ਕਹਿੰਦੇ ਬਾਬਾ ਜੀ, ਜਿਹੜਾ ਤੁਹਾਨੂੰ ਬੈੱਡ ਦਿੱਤਾ ਸੀ ਉਹ ਕਿੱਥੇ ਆ? ਕਹਿੰਦਾ ਉਹ ਤਾਂ ਨਦੀ 'ਚ ਸਿੱਟ ਤਾ, ਕਹਿੰਦਾ ਮੈਂ ਚੱਕਿਆ ਨਹੀਂ ਗਿਆ। ਕਹਿੰਦਾ ਤੈਨੂੰ ਨਦੀ 'ਚ ਸਿੱਟਣ ਵਾਸਤੇ ਅਸੀਂ ਦਿੱਤਾ ਸੀ ਬੈੱਡ ਤੈਨੂੰ? ਤੈਨੂੰ ਸੌਣ ਵਾਸਤੇ ਦਿੱਤਾ ਸੀਗਾ, ਤੇਰਾ ਸਤਿਕਾਰ ਕੀਤਾ, ਪ੍ਰਸ਼ਾਦਾ ਪਾਣੀ ਛਕਾਇਆ, ਪਰ ਤੂੰ ਬਹੁਤ ਮਾੜੀ ਗੱਲ ਕੀਤੀ। ਬੜਾ ਨਾ ਬੜਾ ਕੁਛ ਇਹਨੂੰ ਬੋਲਿਆ, ਮੰਦਾ ਚੰਗਾ ਵੀ ਬੋਲਿਆ ਉਹ। ਉਹ ਕਹਿੰਦਾ ਫਿਰ ਆ ਜਾਓ, ਫਿਰ ਮੇਰੇ ਮਗਰ ਹੀ ਆ ਜਾਓ, ਕਹਿੰਦਾ ਨਦੀ ਦੇ। ਤੇ ਕਹਿੰਦਾ ਉੱਥੇ ਕਿੱਥੇ? ਕਹਿੰਦਾ ਉੱਥੇ ਟੁੱਟ ਗਿਆ ਹੋਣਾ ਸਾਰਾ ਕੁਛ, ਉੱਥੇ ਭਾਲ ਲਾ ਕਹਿੰਦਾ ਬੈੱਡ ਇੱਥੇ ਕੋਕਿਆਂ ਦਾ। ਕਹਿੰਦਾ ਤੁਸੀਂ ਆ ਤਾਂ ਜਾਓ, ਕੀ ਪਤਾ ਪਰਮਾਤਮਾ ਕਿਰਪਾ ਹੀ ਕਰ ਦੇ, ਉੱਥੇ ਪਿਆ ਹੀ ਹੋਵੇ। ਕਹਿੰਦੇ ਚੱਲ। ਚਲੋ ਲੈ ਕੇ ਇੱਥੇ ਨਦੀ ਵਗੀ ਜਾਂਦੀ ਹੈ, ਪੁਲ ਦੇ ਉੱਤੇ ਐਂ ਖੜ੍ਹ ਗਏ। ਕਹਿੰਦੇ ਇੱਥੇ ਵੇਖ ਲੈ ਬੈੱਡ ਪਿਆ ਹੋਊਗਾ। ਕਹਿੰਦੇ ਕਮਾਲ ਹੈ ਗੁਰੂ ਜੀ, ਅਸੀਂ ਤਾਂ ਸਾਨੂੰ ਤਾਂ ਬੁੱਧੂ ਬਣਾਈ ਜਾਂਦੇ ਹੋ, ਉਹ ਆ। ਚਲੋ ਠੀਕ, ਉਹਨੂੰ ਬੜੀ ਮੰਦਾ ਚੰਗਾ ਬੋਲਿਆ। ਫਿਰ ਭਗਤ ਬਾਬੇ ਨਾਮਦੇਵ ਨੇ ਪਰਮਾਤਮਾ ਨੂੰ ਲਿਵ ਲਾ ਲਈ। ਉਹਨੇ ਸ਼ੁਕਰਾਨਾ ਕੀਤਾ, ਸੱਚੇ ਪਾਤਸ਼ਾਹ ਜੀ, ਇਸ ਵਜ਼ੀਰ ਦਾ, ਇਹਦਾ ਹੰਕਾਰ ਤੋੜ ਦੇ। ਤੇ ਜੇ ਮੇਰੇ ਤੁਸੀਂ ਇੰਨੀ ਪਾਵਰ ਦਿੱਤੀ ਹੈ, ਸ਼ਕਤੀ ਦਿੱਤੀ ਹੈ ਤੁਸੀਂ ਮੈਨੂੰ, ਤੇ ਇਹਦਾ ਹੰਕਾਰ ਤੋੜੋ ਇਸ ਰਾਜੇ ਦਾ, ਵਜ਼ੀਰ ਦਾ। ਤੇ ਮੈਂ 24 ਘੰਟੇ ਤੇਰਾ ਨਾਮ ਜਪਦਾ ਹੀ ਰਹਿੰਦਾ ਗਾ। ਤੇ ਉਸ ਬੜੀ ਪਰਖ ਕੀਤੀ ਪਰਮਾਤਮਾ ਨੇ ਉਹਦੇ ਨਾਲ। ਫਿਰ ਉਹਨੇ ਫਿਰ ਐਂ ਮੂੰਹ ਵੱਲ ਕੀਤਾ ਨਦੀ ਵੱਲ, ਤੇ ਉਹ ਕਹਿੰਦੇ ਵੀ ਅੱਖਾਂ ਬੰਦ ਕਰ ਲਓ ਤੁਸੀਂ ਤਿੰਨੇ ਚਾਰ ਜਿਹੜੇ ਨਾਲ ਆਏ ਹੋ, ਸਣੇ ਘਰ ਵਾਲੀ। ਕਹਿੰਦੇ ਅੱਖਾਂ ਬੰਦ ਕਰਕੇ ਕਹਿੰਦੇ ਬੈੱਡ ਨਿਕਲ ਜੂਗਾ। ਮੈਂ ਕਿਹਾ ਬੈੱਡ ਨਿਕਲੂ, ਕੋਈ ਕਰ ਲਓ, ਫਿਰ ਕੀ ਹੁੰਦਾ ਗਾ। ਚਲੋ ਉਹਨਾਂ ਨੇ ਚਲੋ ਬਿਰਤੀ ਲਾ ਲਈ ਤੇ ਉਹਦੇ ਨਾਲ ਦੇ 72 ਬਣ ਗਏ।
ਬੈੱਡ।
72 ਬੈੱਡ ਐਂ ਲੱਗ ਗਈਆਂ ਟਹਿਣੀਆਂ, ਇਤਿਹਾਸਕ ਪੂਰਾ ਵਿਆਹ ਜੀ। ਜੋ ਵੇਖਿਆ ਤੇ ਕਹਿੰਦਾ ਵਜ਼ੀਰਾ, ਕਹਿੰਦਾ ਕਿਵੇਂ ਆ? ਕਹਿੰਦਾ ਸਿਆਣ ਲਾ ਵੀ ਕਿਹੜਾ ਬੈੱਡ ਪਿਆ, ਚੱਕ ਲੈ ਕਹਿੰਦਾ। ਫਿਰ ਉਹ ਵੇਖਿਆ ਤੇ ਭਰਾਵਾ ਵਜ਼ੀਰ ਤਾਂ ਹੈਰਾਨੋ ਹੈਰਾਨ ਹੋ ਗਿਆ। ਪੈਰ ਨੂੰ ਹੱਥ ਲਾਇਆ, ਕਿਰਪਾ ਜੀ ਮੈਥੋਂ ਗਲਤੀ ਹੋ ਗਈ। ਤੇ ਇਹ ਵਜ਼ੀਰ ਦਾ ਇਹਦਾ ਹੰਕਾਰ ਤੋੜਿਆ ਸੀਗਾ।
ਅੱਛਾ, ਕੁੱਲ ਮਿਲਾ ਕੇ ਵੀ ਇਹ ਕਹਾਣੀ ਹੰਕਾਰ ਤੇ ਸੀਗੀ।
ਹੰਕਾਰ ਦੇ ਤਾਂ ਬਾਹਲੀ ਹੰਕਾਰ ਸੀ ਵਜ਼ੀਰ ਚ ਬਾਹਲਾ। ਕਿਉਂ ਕਹਿੰਦੇ
ਵੀ ਆਪਾਂ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ।
ਨਾ ਜੀ, ਕਦੇ ਵਾਸਤੇ ਨਹੀਂ।
ਠੀਕ ਹੈ, ਚੰਗੀ ਗੱਲ।
ਤੇ ਉਹਦਾ ਫਿਰ ਇਸੇ ਕਰਕੇ ਨਾ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ ਨਦੀ ਤੇ, ਤੇ ਉਹਦੇ ਨਾਲ ਦੇ 72 ਬਣ ਗਏ ਸੀਗੇ। ਤੇ 72ਾਂ ਦੇ ਵਿੱਚੋਂ ਫਿਰ ਵਜ਼ੀਰ ਨੂੰ 12 ਦਿੱਤੇ। ਕਿਉਂ? ਕਹਿੰਦਾ ਤੇਰਾ ਆ ਤੇਰਾ ਕਹਿੰਦਾ ਹੰਕਾਰ ਤੋੜਿਆ, ਤੂੰ 12 ਹੀ ਲੈ ਜਾ, ਤੈਨੂੰ ਮਿਸਤਰੀ ਨਾ ਬੁਲਾਉਣਾ ਪਵੇ, ਤੂੰ ਸਾਰੇ ਰੱਖ ਲੈ ਜਿੱਥੇ ਮਰਜ਼ੀ। ਤੇ ਬਾਕੀ ਜਿਹੜੇ ਦੂਜੇ ਸੀਗੇ ਬੈੱਡ, ਉਹ ਨਦੀ ਦੇ ਵਿੱਚ ਲੋਪ ਹੋ ਗਏ।
ਠੀਕ।
ਇਥੋਂ ਤੱਕ
ਕੁੱਲ ਮਿਲਾ ਕੇ ਵੀ ਹੰਕਾਰ ਤੇ ਉਹ ਸੀ।
ਹੰਕਾਰ, ਹੰਕਾਰ ਜਮਾਂ ਕਦੇ ਨਾ ਕਰੇ ਯਾਰ। ਜਿੰਨਾ ਬੰਦਾ ਨਿਮ ਕੇ ਚੱਲੂ, ਓਨੇ ਭਾਗ ਲੱਗਦੇ ਆ।
ਨਿਮ ਕੇ ਚੱਲਣ ਵਾਲਾ ਤਾਂ ਜ਼ਮਾਨਾ ਹੀ ਨਹੀਂ ਰਹਿ ਗਿਆ।
ਸਮਝ ਨਹੀਂ ਜੀ।